ਵਾਣੀ ਚ ਇੱਕ ਬੜੀ ਸੋਹਣੀ ਉਦਾਹਰਣ ਹੈ ਹੋਇਆ ਕੀ ਇੱਕ ਘਰ ਵਿੱਚ ਪਿਆ ਸੀ ਦੀਵਾ ਉਹ ਜਿੰਨਾ ਚਿਰ ਦੀਵੇ ਦੇ ਵਿੱਚ ਤੇਲ ਸੀ ਬੱਤੀ ਬਲਦੀ ਰਹੀ ਤੇ ਘਰ ਵਿੱਚ ਪਈਆਂ ਵਸਤੂਆਂ ਦਿਖਾਈ ਦਿੰਦੀਆਂ ਰਹੀਆਂ ਤੇਲ ਵੱਲ ਗਿਆ ਮੱਚ ਗਿਆ ਹੌਲੀ ਹੌਲੀ ਬੱਤੀ ਬੁਝ ਗਈ ਉਹ ਘਰ ਵਿੱਚ ਪਈਆਂ ਵਸਤੂਆਂ ਨਜ਼ਰੀ ਆਉਣੋਂ ਹਟ ਗਈਆਂ ਮਹਾਰਾਜ ਕਹਿੰਦੇ ਵੇਖ ਚਾਹੇ ਤੂੰ ਰਾਜਾ ਐ ਮਹਿਲ ਵਿੱਚ ਰਹਿਣਾ ਤੇ ਚਾਹੇ ਭਖਾਰੀ ਐ ਕੁਲੀ ਵਿੱਚ ਰਹਿਣਾ ਉਹਨੇ ਦੇਣੀ ਜ਼ੁਬਾਨ ਦੀ ਬੱਤੀ ਚੱਲਣੀ ਐ ਜਿੰਨੇ ਦਿਨ ਤੇਰੇ ਅੰਦਰ ਸੁਵਾਸਾਂ ਦਾ ਤੇਲ ਐ ਜਿੱਦਣ ਸਾਹਾਂ ਦਾ ਤੇਲ ਗਿਆ ਮੁੱਕ ਬੱਤੀ ਜਾਣੀ ਐ ਬੁਝ ਰਾਜਾ ਐ ਜਾਂ ਗਰੀਬਾ ਹੈ ਕੋਈ ਮਾਇਨੇ ਨਹੀਂ ਰੱਖਦਾ ਜਦੋਂ ਹਨੇਰਾ ਹੀ ਹੋ ਗਿਆ ਕੀ ਪਤਾ ਹੈ ਲੱਖਪਤੀ ਦਾ ਮਹਿਲ ਹੈ ਕਿ ਕੱਖਪਤੀ ਦੀ ਕੁਲੀ ਹੈ ਮੁੱਠੀ ਪਰ ਫੁੱਲ